ਤੇ ਇਸ ਕਰਕੇ ਕਹਿੰਦਾ ਅਸੀਂ ਚਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ, ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆ, ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਉਹ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਤੋਂ ਲੈ ਕੇ ਜੱਜ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ ਤੁਸੀਂ ਗੋਲੀ ਚਲਾਈ ਹੈ?
ਵੀ ਵੀ ਕਿਹਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਦੋ ਮਿੰਟ ਵੀਰੇ, ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਜੀ ਇਹ ਕਹਿੰਦੀ ਸੀ ਵੀ ਤੂੰ ਆਪਣੇ
ਚਲੋ ਬਾਬਾ ਜੀ,
ਸੱਸ ਕਿਉਂ ਕਰ ਰਹੀ ਹੈ?
ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰੀ ਧੱਕੇ ਨਾਲ ਹੀ ਲੈ ਕੇ ਜਾ ਰਹੇ। ਚਾਰਜ ਨਹੀਂ ਕਰਿਆ ਜੀ, ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ, ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ, ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆ, ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਉਹ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਤੋਂ ਲੈ ਕੇ ਜੱਜ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ ਤੁਸੀਂ ਗੋਲੀ ਚਲਾਈ ਹੈ?
ਨਹੀਂ, ਗੋਲੀ ਚਲਾਈ ਸੀ? ਗੋਲੀ ਚਲਾਈ ਸੀ?
ਕਿਹਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਦੋ ਮਿੰਟ ਵੀਰੇ, ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਜੀ ਇਹ ਕਹਿੰਦੀ ਸੀ ਵੀ ਤੂੰ ਆਪਣੇ
ਚਲੋ ਬਾਬਾ ਜੀ,
ਸੱਸ ਕਿਉਂ ਕਰ ਰਹੀ ਹੈ?
ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰੀ ਧੱਕੇ ਨਾਲ ਹੀ ਲੈ ਕੇ ਜਾ ਰਹੇ। ਚਾਰਜ ਨਹੀਂ ਕਰਿਆ ਜੀ, ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ, ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ, ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆ, ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਉਹ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਤੋਂ ਲੈ ਕੇ ਜੱਜ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ ਤੁਸੀਂ ਗੋਲੀ ਚਲਾਈ ਹੈ?
ਨਹੀਂ, ਗੋਲੀ ਚਲਾਈ ਸੀ? ਗੋਲੀ ਚਲਾਈ ਸੀ?
ਕਿਹਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਦੋ ਮਿੰਟ ਵੀਰੇ, ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਜੀ ਇਹ ਕਹਿੰਦੀ ਸੀ ਵੀ ਤੂੰ ਆਪਣੇ
ਚਲੋ ਬਾਬਾ ਜੀ,
ਸੱਸ ਕਿਉਂ ਕਰ ਰਹੀ ਹੈ?
ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰੀ ਧੱਕੇ ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਇਹ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਤੋਂ ਲੈ ਕੇ ਜੱਜ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਕੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਉਹਨਾਂ ਨੂੰ ਮਿਲਣੀ ਵੀ ਧੱਕੇ ਨਾਲ ਹੀ ਲੈ ਕੇ ਯਾਰ। ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਇਹ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਤੋਂ ਲੈ ਕੇ ਜੱਜ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਕੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਉਹਨਾਂ ਨੂੰ ਮਿਲਣੀ ਵੀ ਧੱਕੇ ਨਾਲ ਹੀ ਲੈ ਕੇ ਯਾਰ। ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਇਹ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਤੋਂ ਲੈ ਕੇ ਜੱਜ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਕੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਉਹਨਾਂ ਨੂੰ ਮਿਲਣੀ ਵੀ ਧੱਕੇ ਨਾਲ ਹੀ ਲੈ ਕੇ ਯਾਰ। ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ, ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਇਹ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਤੋਂ ਲੈ ਕੇ ਜੱਜ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਕੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਉਹਨਾਂ ਨੂੰ ਮਿਲਣੀ ਵੀ ਧੱਕੇ ਨਾਲ ਹੀ ਲੈ ਕੇ ਯਾਰ। ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ, ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਇਹ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਤੋਂ ਲੈ ਕੇ ਜੱਜ ਤੱਕ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ ਤੁਸੀਂ ਗੋਲੀ ਚਲਾਈ ਹੈ?
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਉਹਨਾਂ ਨੂੰ ਮਿਲਣੀ ਵੀ ਧੱਕੇ ਨਾਲ ਹੀ ਲੈ ਕੇ ਯਾਰ। ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ, ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਇਹ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਤੋਂ ਲੈ ਕੇ ਜੱਜ ਤੱਕ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ ਤੁਸੀਂ ਗੋਲੀ ਚਲਾਈ ਹੈ?
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਚਲੋ ਬਾਬਾ ਜੀ। ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਉਹਨਾਂ ਨੂੰ ਮਿਲਣੀ ਵੀ ਧੱਕੇ ਨਾਲ ਹੀ ਲੈ ਕੇ ਯਾਰ। ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ, ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਇਹ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਤੋਂ ਲੈ ਕੇ ਜੱਜ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ ਤੁਸੀਂ ਗੋਲੀ ਚਲਾਈ ਹੈ?
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਉਹਨਾਂ ਨੂੰ ਮਿਲਣੀ ਵੀ ਧੱਕੇ ਨਾਲ ਹੀ ਲੈ ਕੇ ਯਾਰ। ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ, ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਇਹ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਤੋਂ ਲੈ ਕੇ ਜੱਜ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਕੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਉਹਨਾਂ ਨੂੰ ਮਿਲਣੀ ਵੀ ਧੱਕੇ ਨਾਲ ਹੀ ਲੈ ਕੇ ਯਾਰ। ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਮੇਰੀ ਵੀ ਧੱਕੇ ਨਾਲ ਨਹੀਂ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾਓ ਹਸਪਤਾਲ ਤੋਂ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਕੀ ਕੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਜੀ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ।
ਸੱਸ ਕਿਉਂ ਕਰ ਰਹੀ ਹੈ?
ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ। ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਮੇਰੀ ਵੀ ਧੱਕੇ ਨਾਲ ਨਹੀਂ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾਓ ਹਸਪਤਾਲ ਤੋਂ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਕੀ ਕੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਜੀ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ।
ਸੱਸ ਕਿਉਂ ਕਰ ਰਹੀ ਹੈ?
ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ। ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਮੇਰੀ ਵੀ ਧੱਕੇ ਨਾਲ ਨਹੀਂ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾਓ ਹਸਪਤਾਲ ਤੋਂ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਕੀ ਕੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਜੀ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ।
ਸੱਸ ਕਿਉਂ ਕਰ ਰਹੀ ਹੈ?
ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ। ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਮੇਰੀ ਵੀ ਧੱਕੇ ਨਾਲ ਨਹੀਂ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾਓ ਹਸਪਤਾਲ ਤੋਂ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਕੀ ਕੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਜੀ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ।
ਸੱਸ ਕਿਉਂ ਕਰ ਰਹੀ ਹੈ?
ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ। ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਮੇਰੀ ਵੀ ਧੱਕੇ ਨਾਲ ਨਹੀਂ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾਓ ਹਸਪਤਾਲ ਤੋਂ।
ਬਾਬਾ ਜੀ ਗਾੜੀ ਬੈਠ ਕੇ ਤੁਸੀਂ ਗੋਲੀ ਚਲਾਈ ਹੈ?
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਜੀ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ।
ਸੱਸ ਕਿਉਂ ਕਰ ਰਹੀ ਹੈ?
ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ। ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਮੇਰੀ ਵੀ ਧੱਕੇ ਨਾਲ ਨਹੀਂ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾਓ ਹਸਪਤਾਲ ਤੋਂ।
ਬਾਬਾ ਜੀ ਗਾੜੀ ਬੈਠ ਕੇ ਤੁਸੀਂ ਗੋਲੀ ਚਲਾਈ ਹੈ?
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਜੀ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ।
ਸੱਸ ਕਿਉਂ ਕਰ ਰਹੀ ਹੈ?
ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ। ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਮੇਰੀ ਵੀ ਧੱਕੇ ਨਾਲ ਨਹੀਂ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾਓ ਹਸਪਤਾਲ ਤੋਂ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਕੀ ਕੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਜੀ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ।
ਸੱਸ ਕਿਉਂ ਕਰ ਰਹੀ ਹੈ?
ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ। ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਮੇਰੀ ਵੀ ਧੱਕੇ ਨਾਲ ਨਹੀਂ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾਓ ਹਸਪਤਾਲ ਤੋਂ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਕੀ ਕੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਜੀ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ।
ਸੱਸ ਕਿਉਂ ਕਰ ਰਹੀ ਹੈ?
ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ, ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ। ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਮੇਰੀ ਵੀ ਵੀ ਧੱਕੇ ਨਾਲ ਹੀ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ, ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਵੀ ਵੀ ਵੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਵੀ ਧੱਕੇ ਨਾਲ ਹੀ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ, ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਵੀ ਵੀ ਵੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਵੀ ਧੱਕੇ ਨਾਲ ਹੀ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ, ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਵੀ ਵੀ ਵੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਵੀ ਧੱਕੇ ਨਾਲ ਹੀ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ, ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ, ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਵੀ ਵੀ ਵੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਵੀ ਧੱਕੇ ਨਾਲ ਹੀ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ, ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ, ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਵੀ ਵੀ ਵੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਵੀ ਧੱਕੇ ਨਾਲ ਹੀ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ, ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ, ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ ਤੁਸੀਂ ਗੋਲੀ ਚਲਾਈ ਹੈ?
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਵੀ ਧੱਕੇ ਨਾਲ ਹੀ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ, ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ, ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਵੀ ਵੀ ਵੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲਦਾ, ਕੱਲ ਨੂੰ ਮੈਡਮ ਨੂੰ ਮਿਲਣਾ। ਛੁੱਟੀ ਹੋਈ ਮੇਰਾ ਵੀ ਧੱਕੇ ਨਾਲ ਹੀ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ, ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ, ਆਹ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾ ਲਓ ਹਸਪਤਾਲ 'ਚ।
ਬਾਬਾ ਜੀ ਗਾੜੀ ਬੈਠ ਕੇ
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਵੀ ਵੀ ਵੀ
ਤੁਸੀਂ ਗੋਲੀ ਚਲਾਈ ਹੈ?
ਸੀ।
ਕਿਨੇ? ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ ਆ।
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਸੱਸ ਸੱਸ ਕਿਉਂ ਨਾ ਤੁਹਾਡੇ ਨਾਲ ਕਿਉਂ ਕਰ ਰਹੀ ਹੈ?
ਸੱਸ ਨੇ ਜਾਣ ਸੱਸ ਤੇ ਇਹ ਕਹਿੰਦੀ ਸੀ ਵੀ ਤੂੰ ਆਪਣੇ ਕੋਲੇ ਕੋਰਟ 'ਚ ਪੇਸ਼ ਕਰਨਗੇ, ਜਿੱਥੇ ਵੀ ਕਰਨਗੇ।
ਸੱਸ ਕਿਉਂ ਕਰ ਰਹੀ ਹੈ?
ਅਸੀਂ ਨਹੀਂ ਕਹਿੰਦੇ ਤਾਂ ਜਿੱਥੇ ਵੀ ਕਰਨ, ਪਰ ਸਾਡਾ ਉਹਦੇ ਇਲਾਜ ਚੱਲ ਵੀ ਧੱਕੇ ਨਾਲ ਹੀ ਲੈ ਕੇ ਆਏ, ਚਾਰਜ ਨਹੀਂ ਕਰਿਆ ਜੀ। ਉਹ ਅੱਜ ਮੈਡਮ ਨਹੀਂ ਆਈ, ਉਹਨਾਂ ਨੂੰ ਕੱਲ ਨੂੰ ਮਿਲਣਾ। ਇਹ ਕਹਿੰਦੇ ਅੱਜ ਹੀ ਚੱਲੋ। ਪਹਿਲਾਂ ਤਾਂ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ, ਸਰ ਨਾਲ ਗੱਲ ਕਰ ਲਓ, ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ। ਜੇ ਕੱਲ ਨੂੰ ਨਾ ਲੈ ਕੇ ਆਏ, ਫਿਰ ਇਹਨਾਂ ਨੇ ਕਾਨੂੰਨ ਤੋੜਿਆ। ਹਾਂਜੀ ਹਾਂ, ਮੇਰਾ ਦੇਖ ਲਓ ਦੰਦ ਆ, ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ, ਹੋ ਤਾਂ ਧੱਕੇ ਰੱਖਿਆ। ਦੇਖੋ ਨਾ ਰਾਵਣ ਜੋਤ ਤੇ ਨੇ ਉਹਦੀ ਮੰਮੀ ਅਰੈਸਟ ਕਰੀ ਆ, ਤਿੰਨ ਸੌ ਸੱਤ ਉਹਨਾਂ ਤੇ ਲੈ ਕਦੇ ਦਾਜ ਮੰਗਿਆ। ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ, ਮੇਰੀ ਸੱਸ ਨੇ ਏ ਤੋਂ ਲੈ ਕੇ ਜ਼ੈਡ ਤੱਕ ਝੂਠ ਬੋਲਿਆ।
ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ।
ਡੋਪ ਟੈਸਟ ਕਰਾਓ ਹਸਪਤਾਲ 'ਚ।
ਬਾਬਾ ਜੀ, ਗਾੜੀ ਬੈਠ ਕੇ ਬਤਾ।
ਨਹੀਂ, ਗੋਲੀ ਚਲਾਈ ਸੀ, ਗੋਲੀ ਚਲਾਈ
ਵੀ ਵੀ ਵੀ
ਤੁਸੀਂ ਗੋਲੀ ਚਲਾਈ ਹੈ
ਸੀ।
ਕਿਹਨੇ?
ਤੁਸੀਂ?
ਨਾ ਨਾ ਜੀ, ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ।
ਸੱਸ ਦਾ ਕੀ ਰੋਲਾ ਵਾ?
ਸੱਸ ਕੋਈ ਨਹੀਂ, ਉੱਥੇ ਫਤਿਹਗੜ੍ਹ ਸਾਹਿਬ ਆ ਜਾਓ, ਉੱਥੇ ਕਰਦੇ
ਸੱਸ ਦਾ ਕੀ ਰੋਲਾ? ਨਹੀਂ, ਦੱਸ ਦੋ ਕੀ ਰੋਲਾ ਕੀ ਸੱਸ ਦਾ?
ਜਾਂਦੇ ਹੋ, ਦੱਸ ਦਿਓ ਬਾਬਾ ਜੀ।
ਉਹ ਆਪਣੀ ਮੇਰੀ ਜਿਹੜੀ ਘਰ ਵਾਲੀ ਆ, ਉਹਨੂੰ ਧੱਕੇ ਨਾਲ ਰੱਖੀ ਬੈਠੀ ਅੱਡ, ਅਸੀਂ ਲਿਜਾਣਾ ਚਾਹੁੰਦੇ ਸੀ।
ਹਾਂ, ਤੁਹਾਨੂੰ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ?
ਨਹੀਂ, ਘਰ ਵਾਲੀ ਤੋਂ ਨਹੀਂ ਹੈ।
ਹਾਂ।
ਸੱਸ।